ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਨੇ ਸਾਡੇ ਰਿਸ਼ਤੇਦਾਰ। ਉਹ ਮੁੰਡਾ ਹੈਗਾ ਯੂਪੀ ਤੋਂ। ਕਿਵੇਂ ਆ? ਇਹ ਸੁਖਜੋਤ ਮੇਰੀ ਦਰਾਣੀ ਦੇ ਮੁੰਡੇ ਦੇ ਨਾਨਕਿਓਂ ਆਏ, ਦੇ ਮਾਮੇ ਦਾ ਮੁੰਡਾ ਨਾ। ਕਿਹੜੇ ਦਾ? ਮੋਹਣੇ ਦਾ? ਸੋਨੀ ਦਾ ਮੁੰਡਾ ਇਹ ਐਡਾ ਹੋ ਗਿਆ। ਮੈਂ ਤਾਂ ਦੂਜੇ ਦਾ। ਇਹਨਾਂ ਨੇ ਖੜਕਾ ਕਰਤਾ ਆ ਕੇ, ਉਹਦੀ ਇਹ ਉੱਠ ਖੜਿਆ। ਪ੍ਰਧਾਨ ਜੀ ਸਾਡਾ ਸੁੱਤਾ ਪਿਆ ਸੀਗਾ ਪਹਿਲਾਂ ਇੱਥੇ। ਆ ਬਿਸਕੁਟ ਦਿੰਦਾ ਵੀਰਾ, ਲੈ ਲਓ। ਚਾਹ ਚ ਨਾ ਵੱਜੀ ਪੁੱਤ। ਇਹ ਆਏ ਨੇਗੇ ਕੋਠੇ ਤੋਂ, ਕੋਠੇ ਤੇ ਭੇਜਦੇ ਸੀ, ਵੀਡੀਓ ਨਹੀਂ ਬਣਾਉਣ ਦਿੰਦੀਆਂ ਸੀਗੀਆਂ ਦੋਨੇ ਤਿੰਨੇ ਜਾਣੀਆਂ, ਵਿੱਚ ਰੌਲਾ ਪਾਈ ਜਾਂਦੀਆਂ ਸੀ। ਮੈਂ ਕਦੇ ਕੋਠੇ ਤੇ ਚੜਾ ਤੇ, ਫਿਰ ਕੋਠੇ ਤੇ ਚੜਾ ਤੇ। ਆ ਖਾ ਲੋ ਕੱਕੜੀ, ਖਾ ਲੋ ਕੱਕੜੀ। ਨੇ ਭੈਣ ਭਾਈ ਹੁਣ ਨਹਾਈ ਜਾਂਦੇ ਨੇ ਫੁਹਾਰੇ ਤੇ। ਇੱਥੋਂ ਚੜ੍ਹ ਕੇ ਗਿਆ ਹੈਗਾ ਪੌੜੀਆਂ ਤੋਂ, ਕੱਲਾ ਵਗ ਜਾਂਦਾ ਹੁਣ ਤਾਹਾਂ ਚੜ੍ਹ ਕੇ। ਜਵਰਾਜ ਓਏ, ਕਿੱਥੇ ਵਗ ਗਿਆ? ਕੀ ਕਰੀ ਨਾ? ਅਮਰੀਤ ਜੋ ਤੇ ਸਾਬਣ ਚੱਕੂ ਆ, ਉਹ ਚੱਕ ਲਈ। ਸਾਰੀ ਸਾਬਣ ਖੋਰ ਦੂਗਾ। ਨਹਾ ਲਾ ਪੁੱਤ, ਨਹਾ ਲੋ, ਨਹਾਈ ਨਹਾਈ ਕਰ ਲਾ ਪੁੱਤ। ਹਾਂ ਹਾਂ, ਅੱਛਾ, ਆ ਚੱਕੋ ਹੁਣ ਤੇਰੇ ਚੱਪਲਾਂ ਭਿੱਜ ਕੇ ਹੈ। ਚੂ ਚੂ। ਅਸੀਂ ਮੰਮੀ ਗੱਡਦੀ ਹੈਗੀ ਹੁਣ ਆ ਕਿੱਲਾ। ਰਾਤ ਸਾਡੀ ਮੱਝ ਖੁੱਲ੍ਹ ਜਾਂਦੀ ਹੈਗੀ, ਡੇਲੀ ਖੁੱਲ੍ਹ ਜਾਂਦੀ ਆ, ਆਹ ਸੱਬਲ ਜੀ ਕਢਾ ਲੈਂਦੀ ਹੈਗੀ ਜਮਾ। ਤੇ ਹੁਣ ਮੰਮੀ ਉਹਨਾਂ ਦੇ ਲੈਣ ਗਈ ਆ ਕੁਹਾੜੀ ਤੇ ਆਹ ਵੱਢ ਕੇ ਕਿੱਲਾ ਹੁਣ ਅਸੀਂ ਇੱਥੇ ਕੱਚੇ ਥਾਂ 'ਚ ਗੱਡਾਂਗੇ। ਹਾਂਜੀ, ਹੁਣ ਵੱਜ ਗਏ 8 ਵੱਜ ਗਏ। ਵਗ ਜੀ ਟਿਊਸ਼ਨ ਤੇ। ਤੇ ਚੰਗਾ, ਅੱਧੀ ਰਾਤ ਨੂੰ ਖੁੱਲ੍ਹ ਜਾਂਦੀ ਹੈਗੀ ਇਹ, ਫਿਰ ਸਾਨੂੰ ਅੰਦਰ ਬੰਨ੍ਹਣੀ ਪੈਂਦੀ ਹੈ ਉੱਥੇ ਬਰਾਂਡੇ ਦੇ ਵਿੱਚ। ਹੁਣ ਇਹਦਾ ਪੱਕਾ ਇਲਾਜ ਹੀ ਕਰਦੇ ਇੱਥੇ ਕਿੱਲਾ ਗੱਡ ਕੇ। ਡੇਲੀ ਦਾ ਕੰਮ ਹੋਇਆ ਪਿਆ ਇਹਦਾ। ਹੁਣ ਰੋਜ਼ ਰੋਜ਼ ਤਾਂ ਰਾਤ ਨੂੰ ਉੱਠਣਾ ਵੀ ਔਖਾ ਹੈਗਾ। ਜੂਵੀ। ਮੰਮੀ ਵੱਢੀ ਜਾਂਦੇ ਕੁਹਾੜੀ ਦੇ ਨਾਲ ਲੱਕੜ ਤੇ ਇੱਧਰ ਇਹਨੇ ਸਾਰਾ ਪੋਚਾ ਪੂਚਾ ਖੰਡਿਆ ਕੇ ਸਾਰੇ ਫੱਟੇ ਫੁੱਟੇ ਪਰੇ ਮਾਰੀਆਂ। ਬਾਲਟੀ 'ਚ ਬੈਠੀਆਂ। ਅਸੀਂ ਤਾਗੜੀਆਂ ਰਹੀਆਂ, ਸੱਸ ਨੂੰਹ ਦੋਨਾਂ ਨੇ ਤੋੜਤਾ ਮਿਲ ਕੇ। ਹੁਣ ਇਹਨੂੰ ਬਸ ਐਂ ਕੱਢ ਦਾਂਗੇ, ਇਹਦੇ ਚ ਐਂ ਸੰਗਲ ਪੈ ਜਾ ਕਰੂਗਾ। ਆ ਕੱਚੇ ਥਾਂ 'ਚ ਕੱਢ ਦਾਂਗੇ ਨਾ, ਕੱਚੇ ਥਾਂ 'ਚ ਕਿ ਉੱਥੇ ਹੀ? ਉੱਥੇ ਕੱਢਣਾ ਹੈ? ਹਾਂ ਹਾਂ, ਅੱਛਾ, ਮੈਂ ਇਸ ਤਰ੍ਹਾਂ ਕਰ ਦੂੰਗੀ।
ਇੱਥੇ ਤਾਂ ਇਹਨੂੰ ਬਾਹਰ ਦੇ ਦਿਓ।
ਹਾਂ ਹਾਂ, ਇਧਰ।
ਮੈਂ ਰਾਤ ਮੁੱਕੀ ਦੇ ਨਹੀਂ, ਇਹਨੂੰ ਬਾਹਰ ਦੇ ਦੇ।
ਚੱਲ ਉਰੇ ਇੱਧਰ। ਆਹ ਉਰੇ ਕੱਢਾਂਗੇ ਤੇ ਆ ਤਾਂ ਵੈਸੇ ਹੀ ਸੱਬਲ ਜਿਹੀ ਕੱਢੀ ਹੋਈ ਆ ਵਿੱਚ, ਇਹਨੂੰ ਪੱਟ ਦਿੰਦੇ ਸਾਰੇ ਕੱਢ ਦਾਂਗੇ। ਕੱਢਾਂ ਮੈਂ ਕਰਾਂ? ਹਾਂਜੀ, ਹੁਣ ਮੈਂ ਮੰਮੀ ਨੇ ਆਖਿਆ, ਮੈਂ ਕਿਹਾ ਮੈਂ ਕੱਢ ਕੇ ਦੇਖਦੀ ਹੈਗੀ। ਆਪਦੇ ਪਿੰਡ ਤਾਂ ਮੈंने ਬਹੁਤ ਕੱਢੇ ਨੇਗੇ। ਉੱਥੇ ਸਾਡੇ ਕੱਚਾ ਥਾਂ ਹੁੰਦਾ ਸੀਗਾ, ਕੱਚੇ ਥਾਂ 'ਚ ਤਾਂ ਅਸੀਂ ਸੱਬਲ ਨਾਲ ਕੱਢ ਲੈਂਦੇ ਸੀਗੇ ਤੇ ਆਹ ਬੋਕੀ ਨਾਲ ਤਾਂ ਮੈਂ ਪਹਿਲੀ ਵਾਰ ਕੱਢ ਰਹੀ ਹਾਂ।
ਪਹਿਲਾਂ ਇਹਦੇ ਵਿੱਚ ਕਿੱਲਾ ਟੁੱਟਿਆ ਹੋਇਆ, ਉਹ ਕਿੱਲਾ ਕੱਢ ਕੇ ਦੁਬਾਰਾ ਕਿੱਲਾ ਕੱਢਿਆ ਜਾਊਗਾ।
ਹਾਂ।
ਇਹ ਇਸ ਨਾਲ
ਉਹ ਜਿਹੜੀ ਆਪਾਂ ਮਤਲਬ ਸੱਬਲ ਜਿਹੀ ਪਾਈ ਸੀ ਹੋਈ ਸੀ, ਉਹਦੀ ਓਟ ਨਾਲ ਰੱਖਿਆ ਸੀ ਨਾ ਕਿੱਲਾ।
ਹਾਂ ਹਾਂ ਹਾਂ, ਬਈ ਇਹ ਫਿਰ ਨਿਕਲਿਆ ਨਹੀਂ ਸੀ ਉਦੋਂ।
ਹਾਂ।
ਹੁਣ ਇਹਨੂੰ ਆ ਇਹਦੇ ਨਾਲ ਹੀ ਆ ਸੱਬਲ ਜਿਹੀ ਨਾਲ ਇਹਨਾਂ ਠੋਕਰ ਕੇ ਹਲਿਆ ਦੇ, ਫਿਰ ਇਹ ਹਲ ਕੇ ਨਿਕਲ ਜੂ। ਹੁਣ ਪਾਣੀ ਨਾਲ ਪੋਲਾ ਹੋਇਆ ਹੋਇਆ ਇਹ।
ਹਾਂ।
ਆਹ ਸੱਬਲ ਜਿਹੀ ਨਾਲ ਚੱਕ ਕੇ ਨਾ ਆਹ ਕਿੱਲੇ ਨਾਲ ਇਹਨੂੰ ਉਧਰ ਉਧਰ ਹੀ ਮਾਰ, ਜਾਂ ਪੱਤੀ ਜਿਹੀ ਪਾ ਲੈ ਇਹ ਚ ਉਧਰ ਉਧਰ।
ਇਹ ਉੱਤੋਂ ਭਰੂਗਾ।
ਹਾਂ, ਟੁੱਟੂ ਇਹ, ਜਾਂ ਤੋੜ ਦੇ ਬਸ ਤਾਂ ਕੁੜਕਾ ਨਹੀਂ। ਉਹ ਤੇ ਕਾਫੀ ਡੂੰਘਾ ਕੱਢਿਆ ਹੋਇਆ
ਨਿਕਲ ਜੂਗਾ।
ਆ। ਪੱਤੀ ਵਾਲਾ ਪਾਸਾ ਮਾਰਨਾ ਆ, ਜਿਹੜੀ ਪੱਤੀ ਲੱਗੀ ਹੋਈ ਇਹਦੇ।
ਉਹ ਵਿੱਚ ਉਹ ਬਾਜੀ ਨਹੀਂ ਨਾ ਹੈਗੀ।
ਅੱਛਾ।
ਵਿੱਚ ਨਹੀਂ ਫਿਰ ਹਲਦੀ ਵਿੱਚ ਪਤਾ।
ਫਿਰ ਜਰਾ ਪੱਟੀ ਚੱਲ, ਫਿਰ ਇਹ ਕਿੱਲਾ ਹੋ ਜੋ ਡੂੰਘਾ ਹੋ ਕੇ ਫਿਰ ਹੱਲ ਜਾਊਗਾ। ਇੱਕ ਇਹ ਥਾਂ ਪੱਕਾ ਵਾਲਾ ਹੈਗਾ। ਹੂੰ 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 ਹੂੰ, ਹੌਲੀ ਸਿੱਧਾ।
ਹੁਣ ਮੰਮੀ ਕੋਸ਼ਿਸ਼ ਕਰਕੇ ਦੇਖਦੀ ਹੈਗੀ, ਕਹਿੰਦੀ ਹਥੌੜੇ ਨਾਲ ਮੈਂ ਇਹਨੂੰ ਮਾਰ ਮਾਰ ਕੇ ਭੰਨ ਦਿੰਨੀ ਹੈਗੀ ਉੱਤੋਂ, ਕਿਉਂਕਿ ਲੱਕੜ ਹੈਗੀ ਬੋਦੀ ਹੋਈ ਪਈ ਹੈਗੀ, ਉੱਪਰੋਂ ਤਾਂ ਫੁੱਟ ਹੀ ਜਾਂਦੀ ਹੈਗੀ, ਪਰ ਜੜ ਕੱਢਣੀ ਔਖੀ ਹੈ ਜੀ ਥੋੜ੍ਹੀ ਜਿਹੀ। ਥੱਲੋਂ ਨਹੀਂ ਨਿਕਲਣਾ ਮਤਲਬ ਹਨਾ ਕਿ ਹੱਲ ਜੂਗਾ। ਅਸੀਂ ਇਹਦੇ ਵਿੱਚ ਹੁਣ ਪਾਣੀ ਦਾ ਭਰਤਾ ਇਹ ਤੇ ਦੇਖਦੇ ਹਾਂ ਖਬਰਾਂ ਪਾਣੀ ਨਾਲ ਗਿੱਲਾ ਹੋ ਕੇ ਥੱਲੋਂ ਨਿਕਲਿਆ ਆਵੇ। ਪੂਰਾ ਜ਼ੋਰ ਲੱਗਿਆ ਪਿਆ, ਹੁਣ ਕੱਢ ਕੇ ਤਾਂ ਅਸੀਂ ਹਟਾਂਗੇ। ਉੱਧਰ ਉਹਨੇ ਕਿਵੇਂ ਗਾਹ ਪਾਇਆਗਾ, ਪਾਣੀ ਪੂਣੀ ਡੋਲਤਾ। ਹੁਣ ਮੰਮੀ ਮੰਗ ਕੇ ਸੱਬਲ ਲੈ ਕੇ ਆਈ ਸੀ ਕਿਸੇ ਦੇ ਘਰੋਂ। ਅਸੀਂ ਪਾਣੀ ਪਾ ਕੇ ਵੀ ਦੇਖ ਲਿਆ ਵਿੱਚ, ਤਾਂ ਵੀ ਇਹ ਟਸ ਤੋਂ ਮਸ ਨਹੀਂ ਹੋ ਰਿਹਾ। ਪੂਰਾ ਜ਼ੋਰ ਲੱਗਿਆ ਪਿਆ, ਪਰ ਕੀ ਲੱਗਦਾ ਗਾ ਨਿਕਲ ਜੂਗਾ? ਹੈ, ਨਿਕਲਦਾ ਨਹੀਂ।
ਰੋੜਾ ਹੀ ਲੱਗਦਾ ਇੱਥੇ ਯਾਰ, ਰੋੜਾ ਨਿਕਲ।
ਹਾਂਜੀ।
ਮੈਂ ਜੁਬੀ ਦਾ ਵਿੱਚ ਵਾਲਾ ਫਿਲਟਰ ਨਹੀਂ ਲਾ ਕੇ ਦਿੱਤਾ ਸੀ, ਉਹ ਚ ਜੁਬੀ ਦਾ ਬੜਾ ਵਧੀਆ ਲੱਗਦਾ ਸੀ।
ਠੀਕ,
ਦੇਖ।
ਦੇਖਾਂ ਖਿੱਚ ਕੇ।
ਦੇਖ ਲੈ ਖਿੱਚ ਕੇ।
ਦੇਖੀ ਫੋਨ ਨਾ ਸੁੱਟ ਲਈ।
ਮੰਮੀ ਵਿਚਾਰੀ ਹਜੇ ਤੱਕ ਲੱਗੀ ਪਈ ਆ। ਕੱਢਤੀ? ਕਿਹੜੀ ਸੀ? ਆਹ ਸੀ? ਐਡੀ ਵੱਡੀ ਸੀ ਤਾਂ।
ਇਹਦੇ ਵਿੱਚ ਸੱਬਲ ਠੋਕਰ ਠੋਕਰ ਕੇ
ਹਾਂ, ਇਹਦੇ ਵਿੱਚੋਂ ਆਹ ਨਿਕਲੀ ਹੈਗੀ ਲੋਹੇ ਦੀ। ਇਹ ਮਤਲਬ ਉਹੀ ਨਹੀਂ ਹੈਗੀ ਜਿਹੜੀ ਆਪਾਂ ਭਾਲਦੇ ਸੀਗੇ, ਫੂਕਣੀ ਹੈ ਕਿ ਉਹ ਨਹੀਂ ਹੋਰ ਹੈ ਨਾ।
ਉਹ ਇਹ ਗੱਡੀ
ਇਹਦੇ ਵਿੱਚ ਸੀਗੀ, ਕਿੱਲੇ ਦੀ ਸਪੋਰਟ ਖਾਤਰ ਗੱਡੀ ਹੋਈ ਸੀਗੀ।
ਉਹ ਗੱਡੀ ਸੀ।
ਪਹਿਲਾਂ ਇਹ ਕੱਢੀ ਮੰਮੀ ਨੇ, ਫਿਰ ਹੁਣ ਕਿੱਲਾ ਮਸਾਂ ਨਿਕਲੂਗਾ। ਮੈਂ ਤਾਂ ਹਾਰ ਕੇ ਨਹਾ ਲਈ, ਮੇਰੇ ਤਾਂ ਟਾਈਮ ਹੋ ਗਿਆ ਸੀ ਜਾਣ ਦਾ। ਹੁਣ ਨਿਕਲਿਆ ਉਹ ਮਤਲਬ ਨਾ, ਉਹ ਇਹਦੇ ਨਾਲ ਸੀ ਤਾਂ ਨਹੀਂ ਨਿਕਲਦਾ ਸੀਗਾ। ਹਜੇ ਸਾਡੇ ਸਾਰੇ ਕੰਮ ਰਖਾਤੇ ਨੇ ਅੱਜ। ਹੈ
ਪਹਿਲਾਂ ਪਾਣੀ ਨਾ ਪੀਣਾ
ਪਾਣੀ ਪਿਆ ਦੇ, ਉਹਨੇ ਚੋਂ ਇਹ ਪੋਲਾ ਹੋ ਜੂ ਹੋਰ।
ਫਿਰ ਆਹ ਹੋ ਪਸ਼ੂ ਹੋ
ਕਾਹਦੇ ਨਾਲ ਨਿਕਲੀ ਇਹ ਕਿ ਵਿੱਚ ਪੈ ਕੇ ਇਹਦੇ ਆ?
ਸੱਬਲ ਵਿੱਚ ਠੋਕਰ ਲਈ।
ਹਾਂ, ਵਿੱਚ ਪੈ ਕੇ ਨਿਕਲ ਗਏ। ਸਾਰੇ ਕੰਮ ਰਹਿ ਗਏ ਸਾਡੇ ਹਜੇ। ਆ ਭਾਂਡੇ ਮਾਂਜਾ ਪਏ, ਜਵਾਕਾਂ ਨੇ ਗਾਹ ਪਾਤਾ। ਅੱਜ ਐਤਵਾਰ ਸੀਗਾ, ਅਮਰੀਨ ਜੋਤ ਵਾਲਾ ਗਾਹ ਪਾਉਂਦੀ ਹੈਗੀ। ਤੇ ਹਜੇ ਬਸ ਹੁਣ ਪਾਣੀ ਪਿਆਉਣ ਵਾਲਾ ਰਹਿੰਦਾ ਗਾ ਤੇ ਮੰਮੀ ਹੁਣ ਹੋਰ ਸੱਦਣਗੇ ਕਿਸੇ ਨੂੰ, ਕਿਉਂਕਿ ਇਹਦੇ ਵਿੱਚੋਂ ਕਿੱਲਾ ਕੱਢਣਾ ਗਾ। ਮੇਰੀ ਖੇਤ ਵਾਲੀ ਮਾਸੀ ਹੈਗੀ। ਸਤਿ ਸ਼੍ਰੀ ਅਕਾਲ ਮਾਸੀ। ਮੇਰੀ ਛੋਟੀ ਸੱਸ ਹੈਗੀ ਸਾਰਿਆਂ ਨਾਲੋਂ। ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਹੋਰ ਵਧੀਆ ਠੀਕ ਹੈ ਘਰੇ? ਜਾਓ ਉਹਦੇ ਕੋਲੇ ਵਗ ਜਾ, ਮਨਦੀਪ ਕੋਲੇ। ਇਹ ਥੋੜੀ ਜਿਹੀ ਭੋਲੀ ਜੀ ਆ ਵਿਚਾਰੀ। ਇਹਦੇ ਜਵਾਕ ਹੁੰਦੇ ਜਿਹੜੇ ਉਹ ਦੋ ਆਉਂਦੇ ਹੁੰਦੇ ਨੇ ਸਕੂਲ ਜਾਣ ਖਾਤਰ, ਜਿਹੜੇ ਮੈਂ ਕਹਿੰਦੀ ਹੁੰਦੀ ਵੀ ਆ ਮੇਰੇ ਦੋ ਚਾਚੀ ਦੇ ਜਵਾਕ ਆ, ਉਹਨਾਂ ਦੀ ਮੰਮੀ ਹੈਗੀ। ਹੈਂ ਪੀੜੀਆ ਇੱਥੇ ਰਸੋਈ 'ਚ ਪਈ ਆ। ਮੰਮੀ ਨੇ ਪਸ਼ੂ ਨਮਾ ਤੇ ਮੰਮੀ ਕਿੱਲਾ ਬਾਹਰ ਚ ਕੱਢੂਗੀ ਤੇ ਮੇਰੀ ਭੈਣ ਧੋਈ ਜਾਂਦੀ ਇੱਧਰ ਭਾਂਡੇ। ਮੈਂ ਚਾਹ ਧਰੀ ਸੀ, ਮੈਂ ਕਿਹਾ ਚੱਲ ਜਾਂਦੀ ਮੈਂ ਚਾਹ ਪੀ ਜੂੰਗੀ। ਦੇਖਦੇ ਬਾਲਾ ਆ ਗਿਆ ਕਿ ਨਹੀਂ ਆਇਆ ਚਾਹ ਨੂੰ ਹਲੇ। ਕਿਵੇਂ ਹਜੇ ਰਸੋਈ ਸੰਭਰਨ ਵਾਲੀ ਪਈ ਆ ਸਾਰੀ, ਗਾਹ ਪਿਆ ਪਿਆ। ਆ ਗਿਆ ਬਾਲਾ, ਆ ਗਿਆ ਬਾਲਾ। ਤੈਨੂੰ ਤੁਹਾਡੀ ਆਈ ਰੱਖਣਾ ਕਿ ਭਾਂਡੇ ਪਾ ਦਾਂ? ਜੱਗ 'ਚ ਕੱਢ, ਜੱਗ 'ਚ ਕੱਢ ਦਿੰਨੀ ਆ ਸਾਰਿਆਂ ਨੂੰ ਤੁਹਾਡੀ। ਆ ਗਈ ਸੀ ਖੇਤੋਂ, ਰਾਸ਼ਨ ਕਾਰਡ ਬਣਦੇ ਨੇਗੇ, ਉੱਥੇ ਅੰਗੂਠਾ ਲੱਗਣਾ ਸੀਗਾ ਇਹਨਾਂ ਦਾ ਤੇ ਆਧਾਰ ਕਾਰਡ ਤੇ ਦੇ ਇੰਨੇ ਪਾਣੀ ਤਾਂ। ਅਮਰੀਨ ਨਾਲ ਦੀਦੀ ਨੇ ਕਿਹਾ ਹੈਗਾ ਵੀ ਮੈਥ ਦੀ ਬੁੱਕ ਦੀ ਰਿਵੀਜ਼ਨ ਕਰਵਾਉਂ ਮੈਂ ਮੈਥ ਦੀ। ਮੇਰੇ ਆਉਂਦੀ ਨੂੰ ਰਾਹ ਦੇ ਵਿੱਚ ਪੂਰਾ ਮੀਂਹ ਉਤਰ ਗਿਆ ਤੇ ਮੇਰੇ ਸਾਰੇ ਕੱਪੜੇ ਭਿੱਜ ਗਏ ਤੇ ਮੈਂ ਰਾਹ ਦੇ ਵਿੱਚ ਰੋਕੀ ਹੈ ਨਹੀਂ ਗੀ ਸਕੂਟਰੀ। ਮੈਂ ਕਿਹਾ ਚੱਲ ਫਿਰ ਲੇਟ ਹੋ ਜਾਊਂਗੀ ਸਟੋਰ ਤੇ ਪਹੁੰਚਣ ਤੋਂ।